ਇੱਕ ਨਵਾਂ ਨਾ ਬਲੌਗ ਬਣ ਜਾਂਦਾ, ਜਿੱਦਾਂ ਕਿ ਜਿਸ ਬੰਦੇ ਨੇ ਘਰੇ ਬਿੱਲੀ ਵੀ ਨਹੀਂ ਰੱਖੀ, ਉਹ ਆਪਣਾ ਇੱਕ ਚੈਨਲ ਬਣਾਉਂਦਾ ਹੈ ਤੇ ਉਹਦੇ ਉੱਤੇ ਲੋਕਾਂ ਕੋਲ ਪੰਜਾਹ ਪੰਜਾਹ ਰੁਪਈਏ, ਸੌ ਸੌ ਰੁਪਈਆ ਲੈ ਕੇ ਤੇ ਕੁੱਤੇ ਪਾਉਣੇ ਸ਼ੁਰੂ ਕਰ ਦਿੰਦੇ ਆ, ਐਡ ਕਰਦੇ ਆ।
ਜੀ, ਜੀ, ਕਿਹੜੀ ਐਡ ਕਰਦੇ ਆ ਜੀ।
ਇੱਕ ਮੈਂ ਦੇਖਿਆ ਅਮਰੀਕਨ ਬੁਲੀ ਪਾਈ, ਉਹਦੀਆਂ ਹੱਡੀਆਂ ਸਾਰੀਆਂ ਨਿਕਲੀਆਂ ਪਈਆਂ ਤੇ ਇੱਕ ਆਦਮੀ ਬੋਲ ਰਿਹਾ ਆ, ਵੀਰ ਦੀ ਬਹੁਤ ਵੱਡੀ ਮਜਬੂਰੀ ਹੈ, ਉਹ ਬਾਹਰ ਚੱਲੇ ਆ।
ਜੀ,
ਇੱਕ ਨਵੇਂ ਫਰਾਡ ਬੰਦੇ ਆਏ, ਉਹ ਨਾ ਹੁਣ ਲੋਕਾਂ ਦੇ ਘਰਾਂ 'ਚ ਜਾਂਦੇ ਆ, ਕੁੱਤੇ ਲੈਂਦੇ ਆ, ਉਹਨਾਂ ਨੂੰ ਫੇਕ ਸਕਰੀਨਸ਼ਾਟ ਦਿਖਾਉਂਦੇ ਕਿ ਤੁਹਾਡੇ ਅਕਾਊਂਟ 'ਚ ਪੈਸੇ ਆ ਗਏ ਆ। ਉਹਨਾਂ ਕੋਲ ਕਾਲੇ ਰੰਗ ਦੀ ਸਕੋਡਾ, ਉਹਨਾਂ ਦੇ ਵੀ ਟਰੈਪ ਲਾਇਆ ਥੋੜ੍ਹੇ ਦਿਨਾਂ ਤੋਂ।
ਓਕੇ,
ਅਸੀਂ ਇਹ ਫਰਾਡ ਬੰਦ ਕਰਨਾ ਚਾਹੁੰਦੇ ਹਾਂ। ਐਡ ਦੇਖਣ ਡਿਆ ਆ, ਸ਼ਿਡਜੂ ਚਾਰ ਹਜ਼ਾਰ ਰੁਪਏ ਦਾ।
ਅੱਛਾ ਜੀ।
ਸ਼ਿਡਜੂ ਹੁੰਦਾ ਆ ਦਸ ਤੋਂ ਬਾਰਾਂ ਹਜ਼ਾਰ ਰੁਪਇਆ ਆਮ ਰੇਟ ਜਿਹੜਾ ਹੈ ਨਾ।
ਜੀ,
ਜਦੋਂ ਚਾਰ ਹਜ਼ਾਰ ਰੇਟ ਦੱਸਣਾ ਆ, ਉਹਦੇ ਵਿੱਚ ਲਿਖਿਆ ਵੀ ਤਿੰਨ ਸੌ ਰੁਪਇਆ ਬੁਕਿੰਗ। ਜੇ ਤਿੰਨ ਸੌ ਰੁਪਇਆ ਆਪਾਂ ਜਦੋਂ ਪਾ ਤਾ, ਉਹ ਫੋਨ ਬੰਦ ਹੋ ਜਾਣਾ।
ਜੀ,
ਅੱਗੇ ਜਿਸ ਬੰਦੇ ਨੇ ਡੌਗ ਰੱਖਿਆ ਹੋਇਆ ਆ, ਉਹ ਚੈਨਲ ਵੀ ਬਣਾ ਸਕਦਾ ਆ, ਉਹ ਕੁੱਤੇ ਵੇਚੇਗਾ ਵੀ, ਠੀਕ ਹੈ ਨਾ, ਉਹਨੂੰ ਹੱਕ ਹੈ।
ਜੀ,
ਅਸੀਂ ਉਹਨਾਂ ਦੇ ਹੱਕਾਂ ਕਰਕੇ ਲੜਦੇ ਹਾਂ।
ਬਿਲਕੁਲ।
ਜਿਹੜੇ ਘਰੇ ਜਿਸ ਬੰਦੇ ਨੇ ਬਿੱਲੀ ਵੀ ਨਹੀਂ ਘਰੇ ਰੱਖੀ, ਜਿਹੜਾ ਮੁਰਗਿਆਂ ਦਾ ਕੰਮ ਕਰਦਾ, ਉਹ ਕੁੱਤੇ ਵੇਚੀ ਜਾਣ ਡਿਆ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ ਜੀ।
ਹਾਂਜੀ, ਸਵਾਗਤ ਹੈ ਆਪਣੇ ਆਰ ਟੀਵੀ ਚੈਨਲ ਨੀਲੋਵਾਲ ਦੇ ਉੱਤੇ। ਅੱਜ ਅਸੀਂ ਪਹੁੰਚੇ ਹੋਏ ਹਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕੋਹੀਨੂਰ ਕੈਨਲ ਕਲੱਬ ਵੱਲੋਂ ਜਲੰਧਰ ਦੇ ਵੱਲੋਂ ਬਹੁਤ ਵੱਡਾ ਡੌਗ ਸ਼ੋਅ ਹੋ ਰਿਹਾ ਤੇ ਇੱਥੇ ਅੱਜ ਸਾਡੇ ਨਾਲ ਨੇ ਐਸ ਜੇ ਕਨੈਨ ਵੈਲਫੇਅਰ ਕਲੱਬ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਸੁਨੀਲ ਜੱਸਲ ਜੀ, ਸਾਡੇ ਨਾਲ ਮੌਜੂਦ ਨੇ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਕੁਝ ਕੁ ਵਿਸ਼ੇ ਨੇ, ਜਿੱਦਾਂ ਡੌਗ ਮਾਰਕੀਟ ਦੇ ਵਿੱਚ ਗਿਰਾਵਟ ਜਿਹੜੀ ਆ ਰਹੀ ਆ ਜਾਂ ਸ਼ੋਅ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਉਹਨਾਂ ਦੇ ਸੰਬੰਧ ਵਿੱਚ ਉਹਨਾਂ ਦਾ ਆਪਾਂ ਜਾਣਕਾਰੀ ਲੈਂਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਤੇ ਅਸੀਂ ਤਾਂ ਆਏ ਸੀ ਅੱਜ ਸ਼ੋਅ ਦੇਖਣ, ਮੈਂ ਕਿਹਾ ਚਲੋ ਪ੍ਰਧਾਨ ਜੀ ਮਿਲ ਗਏ। ਇੱਕ ਸਾਨੂੰ ਥੋੜੀ ਜਿਹੀ ਗੱਲਬਾਤ ਦੱਸਿਓ ਵੀ ਜਿਹੜੀ ਡੌਗ ਲਾਈਨ ਦੇ ਵਿੱਚ ਗ- ਬਹੁਤ ਸਾਰੀ ਗਿਰਾਵਟ ਆ ਰਹੀ ਹੈ ਇਸ ਲਾਈਨ ਦੇ ਵਿੱਚ, ਚਾਹੇ ਉਹ ਇਹਨੂੰ ਘ- ਜਿਹੜੇ ਪ੍ਰੋਫੈ- ਅਹ ਕੰਮ ਦੇ ਤੌਰ ਤੌਰ ਤੇ ਇਹਨੂੰ ਵਰਤਦੇ ਨੇ, ਬਿਜ਼ਨਸ ਦੇ ਤੌਰ ਤੇ, ਅਹ ਚਾਹੇ ਉਹ ਡੌਗ ਲਵਰ ਨੇ, ਚਾਹੇ ਉਹ ਮੰਨ ਲਓ ਅਹ ਆਪਣਾ ਡੌਗ ਸ਼ੋਅ ਕਰਦੇ ਨੇ, ਕਿਤੇ ਨਾ ਕਿਤੇ ਬਹੁਤ ਸਾਰੀਆਂ ਕਮੀਆਂ ਆ ਗਈਆਂ। ਉਹਦੇ ਚ ਕਾਰਨ ਦੱਸੋ ਥੋੜਾ ਕੀ ਹੈ?
ਦੇਖੋ ਜੀ, ਇੱਕ ਤਾਂ ਜਿਵੇਂ ਕਿ ਅਸੀਂ ਡੌਗ ਰੱਖੇ ਹੋਏ ਨੇ ਘਰੇ,
ਹਾਂਜੀ,
ਔਰ ਜੇ ਕੋਈ ਬਰੀਡਿੰਗ ਕਰਦਾ, ਇਹੀ ਕੈਨਲ ਜੋ ਬਣਾਉਂਦੇ ਆ, ਉਸਦਾ ਉਸਦੇ ਉੱਤੇ ਦਸ ਤੋਂ ਬਾਰਾਂ ਲੱਖ ਰੁਪਏ ਖਰਚਾ ਹੋ ਜਾਂਦਾ ਔਰ ਡੌਗ ਵੀ ਘੱਟੋ ਘੱਟ ਡੇਢ ਤੋਂ ਦੋ ਲੱਖ ਦਾ ਹੁੰਦਾ ਹੈ।
ਹੂੰ, ਜੀ, ਜੀ।
ਔਰ ਉਹ ਜਦੋਂ ਫੀਮੇਲ ਬੱਚੇ ਦਿੰਦੀ ਹੈ ਔਰ ਪੂਰੀ ਪੂਰੀ ਰਾਤ ਲੰਘ ਜਾਂਦੀ ਹੈ, ਦੋ ਦੋ ਰਾਤਾਂ ਵੀ ਲੰਘ ਜਾਂਦੀਆਂ, ਉਹਨਾਂ ਨੂੰ ਉਹਨਾਂ ਡਿਲੀਵਰੀ ਕਰਾਉਂਦੇ ਆ।
ਬਿਲਕੁਲ।
ਅੱਜ ਕੱਲ੍ਹ ਦੇ ਵਿੱਚ ਅੱਜ ਕੱਲ੍ਹ ਜੋ ਨਵਾਂ ਟਰੈਂਡ ਚੱਲਿਆ ਹੈ ਇੱਕ ਨਵਾਂ ਨਾ ਬਲੌਗ ਬਣ ਜਾਂਦਾ, ਜਿੱਦਾਂ ਕਿ ਜਿਸ ਬੰਦੇ ਨੇ ਘਰੇ ਬਿੱਲੀ ਵੀ ਨਹੀਂ ਰੱਖੀ, ਉਹ ਆਪਣਾ ਇੱਕ ਚੈਨਲ ਬਣਾਉਂਦਾ ਹੈ ਤੇ ਉਹਦੇ ਉੱਤੇ ਲੋਕਾਂ ਕੋਲ ਪੰਜਾਹ ਪੰਜਾਹ ਰੁਪਈਏ, ਸੌ ਸੌ ਰੁਪਈਆ ਲੈ ਕੇ ਤੇ ਕੁੱਤੇ ਪਾਉਣੇ ਸ਼ੁਰੂ ਕਰ ਦਿੰਦੇ ਆ, ਐਡ ਕਰਦੇ ਆ।
ਜੀ, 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 ਕਿਹੜੀ ਐਡ ਕਰਦੇ ਆ ਜੀ।
ਇੱਕ ਮੈਂ ਦੇਖਿਆ ਅਮਰੀਕਨ ਬੁਲੀ ਪਾਈ, ਉਹਦੀਆਂ ਹੱਡੀਆਂ ਸਾਰੀਆਂ ਨਿਕਲੀਆਂ ਪਈਆਂ ਤੇ ਇੱਕ ਆਦਮੀ ਬੋਲ ਰਿਹਾ ਆ, ਭਰਾ- ਵੀਰ ਦੀ ਬਹੁਤ ਵੱਡੀ ਮਜਬੂਰੀ ਹੈ, ਉਹ ਬਾਹਰ ਚੱਲੇ ਆ।
ਹੂੰ ਜੀ
ਉਹਨਾਂ ਨੇ ਕੁੱਤੀ ਤਿੰਨ ਹਜ਼ਾਰ ਰੁਪਏ ਦੀ ਵੇਚਣੀ ਹੈ, ਜਿਸ ਦਾ ਰੇਟ ਇਸ ਟਾਈਮ ਵੀਹ ਪੱਚੀ ਹਜ਼ਾਰ ਹੈ, ਉਹ ਉਸਦਾ ਰੇਟ ਦੱਸਦਾ ਤਿੰਨ ਹਜ਼ਾਰ ਦੀ ਵੇਚਣੀ ਹੈ।
ਜੀ। ਠੀਕ ਹੈ ਜੀ।
ਉਹਦੇ ਨਾਲ ਲੋਕਾਂ ਦੇ ਵਿੱਚ ਕੀ ਪ੍ਰਭਾਵ ਪਵੇਗਾ? ਔਰ ਜਿਹੜੇ ਬੰਦੇ ਨੇ ਤੀਹ ਲੱਖ ਰੁਪਈਆ ਰੁਪਈਆ ਲਾ ਕੇ ਬਾਹਰ ਜਾਣਾ, ਕੀ ਕਿ ਉਹ ਤਿੰਨ ਹਜ਼ਾਰ ਤੇ ਬੈਠਾ ਉਹ ਵੀ ਤਿੰਨ ਹਜ਼ਾਰ ਦੀ ਮਜਬੂਰੀ ਪੈ ਗਈ ਬੰਦੇ ਨੂੰ।
ਹੂੰ ਹੂੰ
ਔਰ ਇਹ ਜਿਹੜੇ ਚੈਨਲ ਆ, ਇਹ ਫੇਕ ਹੈ ਸਾਰੇ, ਇਹ ਬੰਦ ਹੋਣਗੇ ਤਾਂ ਮਾਰਕੀਟ ਉੱਪਰ ਜਾਏਗੀ।
ਠੀਕ ਹੈ ਜੀ।
ਮੈਂ ਸਾਰੇ ਡੌਗ ਲਵਰਸ ਨੂੰ ਇਹ ਕਹਿਣਾ ਚਾਹੁੰਦਾ, ਕੋਈ ਵੀ ਇਹਨਾਂ ਤੇ ਐਡ ਨਾ ਦਿਓ। ਜੇ ਕੋਈ ਇਹ ਇੱਦਾਂ ਦਾ ਚੈਨਲ ਚਲਾਉਂਦਾ ਆ, ਉੱਤੇ ਰਿਪੋਰਟ ਮਾਰੋ, ਉਹਨੂੰ ਬੰਦ ਕਰੋ।
ਜੀ।
ਔਰ ਜਿੰਨੇ ਵੀ ਡੌਗ ਲਵਰ, ਅਸੀਂ ਉਹਨਾਂ ਦੇ ਨਾਲ ਆ।
ਜੀ।
ਅਸੀਂ ਮਾਰਕੀਟ ਨੂੰ ਉੱਪਰ ਲਿਜਾਣ ਦੇ ਵਿੱਚ ਯਾਨੀ ਕਿ ਹਰ ਤਰ੍ਹਾਂ ਦਾ ਯਤਨ ਕਰਦੇ ਹਾਂ।
ਜੀ।
ਇਸ ਕਰਕੇ ਇਹਨਾਂ ਲੋਕਾਂ ਨੇ ਸਾਰਾ ਕੰਮ ਖਰਾਬ ਕੀਤਾ। ਇੱਕ ਦਿਨ ਮੈਂ ਐਡ ਦੇਖਣ ਡਿਆ ਆ, ਸ਼ਿਡਜੂ ਚਾਰ ਹਜ਼ਾਰ ਰੁਪਏ ਦਾ।
ਅੱਛਾ ਜੀ।
ਸ਼ਿਡਜੂ ਹੁੰਦਾ ਆ ਦਸ ਤੋਂ ਬਾਰਾਂ ਹਜ਼ਾਰ ਰੁਪਇਆ ਆਮ ਰੇਟ ਜਿਹੜਾ ਹੈ ਨਾ।
ਜੀ।
ਜਦੋਂ ਚਾਰ ਹਜ਼ਾਰ ਰੇਟ ਦੱਸਣਾ ਆ, ਉਹਦੇ ਵਿੱਚ ਲਿਖਿਆ ਵੀ ਤਿੰਨ ਸੌ ਰੁਪਇਆ ਬੁਕਿੰਗ। ਜੇ ਤਿੰਨ ਸੌ ਰੁਪਇਆ ਆਪਾਂ ਜਦੋਂ ਪਾਤਾ, ਉਹ ਫੋਨ ਬੰਦ ਹੋ ਜਾਣਾ।
ਜੀ
ਅੱਗੇ ਇੱਕ ਨਵੇਂ ਫਰਾਡ ਬੰਦੇ ਆਏ, ਉਹ ਨਾ ਹੁਣ ਲੋਕਾਂ ਦੇ ਘਰਾਂ 'ਚ ਜਾਂਦੇ ਆ, ਕੁੱਤੇ ਲੈਂਦੇ ਆ, ਉਹਨਾਂ ਨੂੰ ਫੇਕ ਸਕਰੀਨਸ਼ਾਟ ਦਿਖਾਉਂਦੇ ਕਿ ਤੁਹਾਡੇ ਅਕਾਊਂਟ 'ਚ ਪੈਸੇ ਆ ਗਏ ਆ।
ਜੀ।
ਉਹਨਾਂ ਕੋਲ ਕਾਲੇ ਰੰਗ ਦੀ ਸਕੋਡਾ, ਉਹਨਾਂ ਦੇ ਵੀ ਟਰੈਪ ਲਾਇਆ ਥੋੜ੍ਹੇ ਦਿਨਾਂ ਤੋਂ।
ਓਕੇ,
ਅਸੀਂ ਇਹ ਫਰਾਡ ਬੰਦ ਕਰਨਾ ਚਾਹੁੰਦੇ ਹਾਂ।
ਵਧੀਆ ਗੱਲ ਹੈ ਜੀ,
ਇਹ ਸਾਰੇ ਫਰਾਡ ਲੋਕ ਆ, ਇਹ ਬੰਦ ਹੋਣਗੇ ਨਾ ਚੈਨਲ ਤੇ ਉਸ ਤੋਂ ਬਾਅਦ ਮਾਰਕੀਟ ਉੱਪਰ ਜਾਏਗੀ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜੜ੍ਹਾਂ ਤੋਂ ਪੱਟ ਕੇ ਸੁੱਟ ਦਿਓ, ਜਿਹੜੇ ਫੇਕ ਲੋਕ ਵਿੱਚ ਆ ਚੁੱਕੇ ਆ।
ਕਿਉਂਕਿ ਇਹ ਸਵਾਲ ਅਸੀਂ ਤਾਂ ਕੀਤਾ ਵੀ ਕੁਝ ਕੁ ਦਿਨਾਂ ਤੋਂ ਗੱਲ ਉੱਡਦੀ ਉੱਡਦੀ ਸਾਡੇ ਕੋਲ ਵੀ ਆਈ ਵੀ ਐਂ ਕਰਕੇ ਵੀ ਆਪਣਾ ਜਿਹੜਾ ਐਸ ਜੇ ਕੈਨਲ ਵੈਲਫੇਅਰ ਕਲੱਬ ਦੀ ਜਿਹੜੀ ਟੀਮ ਹੈ ਉਹ ਚੈਨਲਾਂ ਤੇ ਸਟ੍ਰਾਈਕਾਂ ਮਾਰ ਰਹੀ ਆ ਨਾ ਜੀ, ਵੀ ਉਹ ਬੰਦ ਕਰਾ ਰਹੇ ਨੇ। ਠੀਕ ਆ ਵੀ ਮੈਂ ਕਿਹਾ ਚਲੋ ਆਪਾਂ ਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਵੀ ਕਿਉਂ ਹੋ ਰਹੇ ਨੇ।
ਜਿੰਨੇ ਵੀ ਵੀਰ ਡੌਗ ਰੱਖਦੇ ਨੇ, ਅਸੀਂ ਉਹਨਾਂ ਦੇ ਨਾਲ ਆ।
ਜੀ
ਜਿਸ ਬੰਦੇ ਨੇ ਡੌਗ ਰੱਖਿਆ ਹੋਇਆ ਆ, ਉਹ ਚੈਨਲ ਵੀ ਬਣਾ ਸਕਦਾ ਆ, ਉਹ ਕੁੱਤੇ ਵੇਚੇਗਾ ਵੀ, ਠੀਕ ਹੈ ਨਾ, ਉਹਨੂੰ ਹੱਕ ਹੈ। ਅਸੀਂ ਉਹਨਾਂ ਦੇ ਹੱਕਾਂ ਕਰਕੇ ਲੜਦੇ ਹਾਂ।
ਬਿਲਕੁਲ
ਜਿਹੜੇ ਘਰੇ ਜਿਸ ਬੰਦੇ ਨੇ ਬਿੱਲੀ ਵੀ ਨਹੀਂ ਘਰੇ ਰੱਖੀ, ਜਿਹੜਾ ਮੁਰਗਿਆਂ ਦਾ ਕੰਮ ਕਰਦਾ, ਉਹ ਕੁੱਤੇ ਵੇਚੀ ਜਾਣ ਡਿਆ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ ਜੀ।
ਵਧੀਆ ਗੱਲ, ਬਹੁਤ ਵਧੀਆ ਤੁਹਾਡਾ ਉਪਰਾਲਾ ਜਿਹੜਾ ਮੰਨ ਲਓ ਤੁਸੀਂ ਡੌਗ ਬਰੀਡਰਾਂ ਵਾਸਤੇ ਜਾਂ ਜਿਹੜੇ ਡੌਗ ਲਵਰਜ ਨੇ ਬਹੁਤ ਵੱਡਾ ਉਪਰਾਲਾ ਕਰਦੇ ਆ, ਜਿਹੜਾ ਤੁਹਾਡਾ ਐਸ ਜੇ ਕੈਨਲ ਵੈਲਫੇਅਰ ਕਲੱਬ ਹੈ। ਹੋਰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਵੇਂ ਇਸ ਲਾਈਨ ਦੇ ਵਿੱਚ ਆ ਰਹੇ ਆ, ਕਿਉਂਕਿ ਡਰਨ ਲੱਗ ਗਏ ਲੋਕ ਵੀ ਇਹ ਕੀ ਹੋ ਰਿਹਾ ਵੀ ਜਿਹੜਾ, ਕਿਉਂਕਿ ਕਿਸੇ ਨੂੰ ਜਿਹੜਾ ਬੰਦਾ ਕੋਈ ਵੀਹ ਪੰਜਾਹ ਹਜ਼ਾਰ ਦੀ ਫੀਮੇਲ ਲੈ ਕੇ ਜਾਂ ਡੌਗ ਲੈ ਕੇ ਪਾਲਦਾ, ਉਹਨੂੰ ਉਹਦਾ ਫਾਇਦਾ ਉਹ ਉਹ ਇਹ ਕਿਤੇ ਨਾ ਕਿਤੇ ਫਾਇਦਾ ਵੀ ਚੱਕਣਾ ਚਾਹੁੰਦਾ ਨਾ ਵੀ ਹੋਣਾ ਵੀ ਚਾਹੀਦਾ, ਤੇ ਉਹ ਬੰਦਾ ਇੰਨੀ ਮਿਹਨਤ ਕਰਨ ਦੇ ਬਾਵਜੂਦ ਫਿਰ ਪਿੱਛੇ ਹਟਦਾ ਵੀ ਯਾਰ ਨਹੀਂ ਫਾਇਦਾ ਜੀ।
ਜੀ? ਉਹ ਪਿੱਛੇ ਅੜਦਾ। ਜਿਹੜੇ ਵੀਹ ਵੀਹ ਸਾਲ ਤੋਂ ਕੰਮ ਕਰਦੇ, ਉਹਨਾਂ ਕੋਲ ਨਾ ਕੋਈ ਗਾਹਕ ਆ ਰਿਹਾ ਆ। ਸਾਰੇ ਨੈਟ ਦੇ ਉੱਤੇ ਜੋ ਬੈਠੇ ਆ ਫੇਕ ਲੋਕ, ਉਹ ਕੰਮ ਖਰਾਬ ਕਰ ਰਹੇ ਨੇ।
ਇਹ ਆਪਣਾ ਕੋਈ ਇਸ ਸ਼ੋਅ ਦੇ ਬਾਰੇ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਚੱਲ ਰਿਹਾ ਇੱਥੇ?
ਸ਼ੋਅ ਜੀ ਬਹੁਤ ਵਧੀਆ, ਕਮਾਲ ਦਾ ਸ਼ੋਅ ਹੋ ਰਿਹਾ ਆ ਤੇ ਅਨਫੇਅਰ ਆ ਸਾਰਾ, ਬਹੁਤ ਵਧੀਆ ਕੰਮ ਚੱਲ ਰਿਹਾ ਸਵੇਰ ਦਾ। ਔਰ ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਕੱਲ੍ਹ ਇੱਕ ਬਿਆਨ ਆਇਆ ਸੀ ਆਮ ਆਦਮੀ ਪਾਰਟੀ ਵੱਲੋਂ।
ਜੀ।
ਮੈਂ ਉਹਨਾਂ ਦੀ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਦੇਖੋ, ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ, ਨਸ਼ਾ ਬਹੁਤ ਵੱਧ ਗਿਆ, ਲੋਕ ਨਸ਼ਾ ਵੇਚ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ ਆ।
ਬਿਲਕੁਲ। ਜੀ
ਜਿਹੜੇ ਜਾਨਵਰਾਂ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਯਾਰ ਕਿੱਤੇ ਲੱਗੇ ਰਹਿਣ ਦਿਓ।
ਹੂੰ ਬਿਲਕੁਲ।
ਤੁਸੀਂ ਉਹਨਾਂ ਤੇ ਕਦੇ ਟੈਕਸ ਲਗਾਈ ਜਾਂਦੇ, ਕਦੇ ਕੁਛ ਕਰੀ ਜਾਂਦੇ, ਕਦੇ ਕੁਛ ਕਰੀ ਜਾਂਦੇ। ਸਰਕਾਰ ਇੰਨੀ ਕਿਤੇ ਇਹਨਾਂ ਨੂੰ ਪੈਸੇ ਦੀ ਲੋੜ ਪੈ ਗਈ ਆ ਕਿ ਜਿਹੜਾ ਕੁੱਤਿਆਂ ਦਾ ਵੀ ਹੁਣ ਕਮਾਈ ਚੱਕਣ ਡਏ ਇਹ।
ਜੀ ਬਿਲਕੁਲ। ਆਓ ਇਹ ਕਹਿ ਦਈਏ ਵੀ ਇਹ ਸਰਕਾਰ ਜੀ ਇਹ ਕੁੱਤੇ ਵੇਚਦੇ ਨੇ, ਚਿੱਟਾ ਨਹੀਂ ਵੇਚਦੇ।
ਇਹ ਕੁੱਤੇ ਵੇਚ ਰਹੇ, ਨਾਲੇ ਅਸੀਂ ਬੜੇ ਵਧੀਆ ਕਿੱਤੇ ਲੱਗੇ ਆ, ਸਾਨੂੰ ਪੁੱਠੇ ਕੰਮਾਂ 'ਚ ਨਾ ਪਾਓ। ਯੂਥ ਨੂੰ ਵਧੀਆ ਮੈਸੇਜ ਦਿਓ ਕੋਈ। ਇਹ ਕੰਮ ਨਹੀਂ ਵੀ ਜਿਹੜਾ ਜਿਹੜਾ ਕੋਈ ਹੁਣ ਡੌਗ ਲਵਰ, ਜੇ ਉਹਦੇ ਆਪਾਂ ਡੌਗ ਹੀ ਚੱਕ ਲਾਂਗੇ, ਡੌਗ ਉਹਦੇ ਆਪਾਂ ਬੰਦ ਕਰ ਦਾਂਗੇ ਉਹਨੂੰ ਰੱਖਣੇ, ਉਹ ਫਿਰ ਵੀ ਜਾਂ ਚੋਰੀਆਂ ਕਰੇਗਾ ਜਾਂ ਨਸ਼ੇ ਕਰੇਗਾ ਫਿਰ।
ਬਿਲਕੁਲ, ਬਹੁਤ ਵਧੀਆ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ। ਤੁਹਾਡਾ ਜਿਹੜਾ ਐਸ ਜੇ ਕੈਨਲ ਵੈਲਫੇਅਰ ਕਲੱਬ ਹੈ, ਸਮੇਂ ਸਮੇਂ ਸਿਰ ਜਿਹੜੇ ਡੌਗ ਬਰੀਡਰ ਨੇ ਉਹਨਾਂ ਦੇ ਨਾਲ ਖੜਦਾ ਹੈ। ਜਦੋਂ ਵੀ ਕੋਈ ਦਿੱਕਤ ਆਉਂਦੀ ਹੈ, ਕੋਈ ਮੁਸ਼ਕਲ ਪਰੇਸ਼ਾਨੀ ਆਉਂਦੀ ਹੈ, ਹਰ ਵੇਲੇ ਪ੍ਰਧਾਨ ਜੀ ਤੇ ਇਹਨਾਂ ਦੀ ਪੂਰੀ team S J canine welfare club ਜਿਹੜਾ ਹੈਗਾ ਉਹਦੇ ਨਾਲ ਖੜਦੇ ਨੇ ਆ ਕੇ। ਸੋ ਮੇਰੀ ਸਾਰੇ ਬਰੀਡਰ ਵੀਰਾਂ ਨੂੰ ਬੇਨਤੀ ਵੀ ਆਪਣੇ ਚੈਨਲ ਦੇ ਥਰੂ ਵੀ ਵੱਧ ਤੋਂ ਵੱਧ ਇਹਨਾਂ ਦੇ ਨਾਲ ਜੁੜੋ, ਤੇ ਤਾਂ ਜੋ ਆਪਾਂ ਨੂੰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਦਿੱਕਤਾਂ ਆਉਂਦੀਆਂ ਨੇ ਡੌਗ ਲਾਈਨ ਦੇ ਵਿੱਚ, ਉਹਨਾਂ ਦਾ ਆਪਾਂ ਉਹਨਾਂ ਦੇ ਨਾਲ ਨਜਿੱਠ ਸਕੀਏ, ਨਾ ਜੀ। ਬਹੁਤ ਬਹੁਤ ਧੰਨਵਾਦ ਜੀ।
ਜਿੰਨੇ ਵੀ ਜਿੰਨੇ ਵੀ ਬਰੀਡਰ ਵੀਰ ਨੇ, ਮੈਂ ਸੁਨੇਹਾ ਦੇਣਾ ਚਾਹੁੰਦਾ, ਕਿਸੇ ਦਾ ਵੀ ਚੈਨਲ ਸਾਡਾ ਕਲੱਬ ਵੱਲੋਂ ਬਿਲਕੁਲ ਨਹੀਂ ਉੜੇਗਾ ਜਿਹੜਾ ਬਰੀਡਰ ਹੋਏਗਾ।
ਹਾਂਜੀ, ਬਿਲਕੁਲ
ਮੈਂ ਬਾਕੀ ਬਰੀਡਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਚੈਨਲ ਅੜਾ ਦਿਓ ਜਿਹੜੇ ਫੇਕ ਆ ਲੋਕ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਰੱਖਿਆ ਹੀ ਨਹੀਂ ਹੋਇਆ, ਜਿਹੜਾ ਰੇਟ ਦੱਸਣ ਡਏ ਆ ਇਹ ਚੈਨਲਾਂ ਤੇ, ਇਹਨਾਂ ਨੂੰ ਖਤਮ ਕਰੋ ਜੇ ਮਾਰਕੀਟ ਤਾਂ ਚੱਕਣੀ ਤਾਂ।
ਬਿਲਕੁਲ ਬਿਲਕੁਲ।
Thank you ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ, ਧੰਨਵਾਦ।